ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਪੈਸ਼ਲ ਗਰਮੀਆਂ ਦੇ ਲਈ ਟਾਈ ਡਾਈ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਲੇਟੈਸਟ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈਗੀ ਆ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲ ਜਾਣਗੇ, ਕਾਟਨ ਦੇ ਟਾਈ ਡਾਈ ਦੇ ਸੂਟ ਰਹਿਣ ਵਾਲੇ ਹੈਗੇ ਤੇ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੇਗੀ ਤੇ ਨਾਲ ਹੀ ਤੁਹਾਨੂੰ ਕਾਟਨ ਦੀ ਟਾਈ ਡਾਈ ਦੀ ਬਾਟਮ ਮਿਲੇਗੀ, ਪਲੱਸ ਟਾਈ ਡਾਈ ਦਾ ਹੀ ਤੁਹਾਨੂੰ ਹੈਗਾ ਜਿਹੜਾ ਉਹ ਦੁਪੱਟਾ ਮਿਲੇਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਬਰਬਰੀ ਕਾਟਨ ਦੀ ਤੁਹਾਨੂੰ ਸ਼ਰਟ ਮਿਲੇਗੀ ਔਰ ਸਿਲਕ ਦੀ ਬਾਟਮ ਮਿਲੇਗੀ ਤੇ ਨਾਲ ਤੁਹਾਨੂੰ ਟਾਈ ਡਾਈ ਜਿਹੜਾ ਹੈਗਾ ਬਰਬਰੀ ਕਾਟਨ ਦਾ ਹੀ ਖੁੱਲਾ ਡੋਲਾ ਜਿਹਾ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਤੁਹਾਨੂੰ ਬੀਬਾ ਕਾਟਨ ਦਾ ਆਲ ਓਵਰ ਸੂਟ ਹੋਏਗਾ ਤੇ ਨਾਲ ਪਿਓਰ ਸ਼ਿਫੋਨ ਦਾ ਜਿਹੜਾ ਟਾਈ ਡਾਈ ਦਾ ਦੁਪੱਟਾ ਰਹਿਣ ਵਾਲਾ ਹੈਗਾ ਆ। ਇਸ ਟਾਈਮ ਜਿਹੜਾ ਟਾਈ ਡਾਈ ਦਾ ਹੈਗਾ ਆ, ਉਹ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ ਆ ਤੇ ਇਹ ਵਾਲੇ ਸੂਟਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਜਿਹੜੀ ਪ੍ਰਿੰਟਿੰਗ ਹੈਗੀ ਉਹ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਾ ਸਕਦੇ ਹੋ। ਇਹਨਾਂ ਦਾ ਪ੍ਰਾਈਸ ਹੈਗਾ ਸਿਰਫ ਅੱਠ ਸੌ ਰੁਪਏ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਜਿਹੜਾ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੈਗੇ ਹੋ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਵੀ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਤੁਹਾਨੂੰ ਔਰਗੈਂਜ਼ਾ ਦੀ ਟਾਈ ਡਾਈ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਟਾਈ ਡਾਈ ਦਾ ਹੀ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ ਤੇ ਨਾਲ ਤੁਹਾਨੂੰ ਪਲੇਨ ਕਰੇਪ ਦੀ ਬਾਟਮ ਮਿਲੇਗੀ ਤੇ ਇਹਨਾਂ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਢਾਈ ਮੀਟਰ ਦੀ ਰਹਿਣ ਵਾਲੀ ਹੈਗੀ ਤੇ ਇਹਨਾਂ ਦਾ ਪ੍ਰਾਈਸ ਹੋਏਗਾ ਦੋ ਹਜ਼ਾਰ ਰੁਪਏ। ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਮਿਲ ਜਾਣਗੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਆਪਣੀ ਚੋਇਸ ਦਾ ਕੋਈ ਕਲਰ ਦੇਣਾ ਚਾਹੁੰਦੇ ਹੋ, ਉਸ ਦੇ ਅਕੋਰਡਿੰਗ ਟਾਈ ਡਾਈ ਕਰਵਾ ਕੇ ਸੇਮ ਪ੍ਰਾਈਸ ਦੇ ਵਿੱਚ ਸੂਟ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉਹ ਵੀ ਕਰ ਸਕਦੇ ਹੈਗੇ ਹੋ। ਪ੍ਰਾਈਸ ਸੇਮ ਹੀ ਹੋਏਗਾ। ਇਹਦੇ ਨਾਲ ਕਰੇਪ ਦੀ ਬਾਟਮ ਰਹਿਣ ਵਾਲੀ ਹੈਗੀ ਹੈ ਤੇ ਔਰਗੈਂਜ਼ਾ ਦੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਇਹ ਸਮਰ ਦੇ ਲਈ ਪਾਰਟੀ ਵੇਅਰ ਸੂਟ ਹੈ ਜਿਹੜੇ ਉਹ ਰੈਡੀ ਹੋ ਜਾਂਦੇ ਨੇ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਇਹ ਡਿਜੀਟਲ ਪ੍ਰਿੰਟ ਦਾ ਜਿਹੜਾ ਐਸਕੇ ਬ੍ਰਾਂਡ ਦਾ ਸਟੱਫ ਹੋਏਗਾ। ਬਹੁਤ ਹੀ ਜ਼ਿਆਦਾ ਸੋਹਣਾ ਮਸਲੀਨ ਦਾ ਇਸ ਦੇ ਨਾਲ ਦੁਪੱਟਾ ਹੋਏਗਾ। ਮਸਲੀਨ ਦਾ ਹੀ ਸੂਟ ਹੈਗਾ, ਜਿਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਔਰਗੈਂਜ਼ਾ ਦੇ ਤੁਹਾਨੂੰ ਹੈਂਡ ਵਰਕ ਦਾ ਪੀਸ ਮਿਲੇਗਾ ਸਿਰਫ ਉੱਨੀ ਸੌ ਰੁਪਏ ਦੇ ਵਿੱਚ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਟਾਈ ਡਾਈ ਦੁਪੱਟਾ ਮਿਲੇਗਾ ਔਰ ਬਾਟਮ ਦੇ ਉੱਪਰ ਪਲੱਸ ਜਿਹੜਾ ਹੈਗਾ ਉਹ ਬਾਜੂ ਦੇ ਉੱਪਰ ਹੈਂਡ ਵਰਕ ਹੋਏਗਾ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਮਸਲੀਨ ਕਾਟਨ ਦੇ ਡਿਜ਼ਾਈਨਰ ਜਿਹੇ ਪੀਸ ਹੋਣਗੇ ਪੰਦਰਾਂ ਪਚਾਨਵੇਂ ਦੇ ਵਿੱਚ ਤੇ ਦੁਪੱਟੇ ਦੇ ਉੱਪਰ ਵੀ ਹੈਗਾ ਜਿਹੜਾ ਉਹ ਥ੍ਰੈਡ ਵਰਕ ਰਹਿਣ ਵਾਲਾ ਸ਼ਿਫਰੀ।